ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਕਿਆ ਨਾਮ ਹੈ ਜੀ?
ਮੇਰਾ ਨਾਮ ਦੀਦਾਰ ਸਿੰਘ ਸੋਹੜਾ ਜੀ।
ਦੀਦਾਰ ਸਿੰਘ ਸੋਹੜਾ, ਕਿਹੜੀ ਪਾਰਟੀ ਨਾਲ ਤੁਸੀਂ ਸੰਬੰਧ ਰੱਖਦੇ ਹੋ?
ਮੈਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਜੀ।
ਅੱਜ ਤੁਸੀਂ ਕੁਰਾਲੀ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਈ ਦਿਨ ਦਾ ਦੇਖਦਾ ਹੁੰਦਾ ਜੀ ਇੱਥੇ ਮਤਲਬ ਕਾਫੀ ਟਾਈਮ ਹੋ ਗਿਆ, ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਇੱਥੇ। ਇਹ ਪੁਲ ਕਾਫੀ ਟਾਈਮ ਤੋਂ ਮਤਲਬ ਟੁੱਟਿਆ ਹੋਇਆ, ਪਰਲੀ ਸਾਈਡ ਵੀ, ਇੱਧਰਲੀ ਸਾਈਡ ਵੀ, ਤੇ ਇਹਦੀ ਕੋਈ ਮਤਲਬ ਕੋਈ ਦੇਖ ਰੇਖ ਨਹੀਂ ਹੈ, ਕੁਛ ਨਹੀਂ ਹੈ। ਇੱਥੇ ਪਹਿਲਾਂ ਟੂਲ ਪਲਾਜ਼ਾ ਸੀਗਾ, ਤਾਂ ਉਦੋਂ ਤਾਂ ਮਤਲਬ ਮਾੜੀ ਮੋਟੀ ਰਿਪੇਅਰ ਵਗੈਰਾ ਕਰ ਦਿੰਦੇ ਸੀਗੇ, ਤਾਂ ਹੁਣ ਕੋਈ ਨਾ ਰਿਪੇਅਰ ਹੈ ਨਾ ਕੁਛ ਹੈ। ਧੁੰਦ ਦੇ ਕਾਰਨ ਕੋਈ ਵੀ ਗੱਡੀ ਥੱਲੇ ਉਤਰ ਸਕਦੀ ਹੈ, ਕੋਈ ਵੀ ਜਾਨੀ ਮਤਲਬ ਨੁਕਸਾਨ ਹੋ ਸਕਦਾ ਹੈ।
ਇਸ ਦੇ ਵਿੱਚ ਕਿਸ ਦੀ ਨਲਾਇਕੀ ਸਮਝਦੇ ਹੋ ਤੁਸੀਂ?
ਮੈਂ ਇਸ ਦੇ ਵਿੱਚ ਪੰਜਾਬ ਸਰਕਾਰ ਦੀ ਤੇ ਸੈਂਟਰ ਸਰਕਾਰ ਦੀ ਵੀ। ਪੰਜਾਬ ਸਰਕਾਰ ਦੀ ਇਸ ਕਰਕੇ ਹੈ ਕਿ ਜਿਹੜੀ ਪੰਜਾਬ ਸਰਕਾਰ ਦੇ ਵਿੱਚ ਇਸ ਟਾਈਮ ਨੁਮਾਇੰਦਗੀ ਕਰਦੇ ਇਸ ਹਲਕੇ ਦੀ, ਉਹਨਾਂ ਦੀ ਮਤਲਬ ਖਾਸ ਕਰਕੇ ਉਹਨਾਂ ਦੀ ਵੀ ਜ਼ਿਆਦਾ ਹੈ, ਤੇ ਉਹ ਬਾਕੀ ਗੱਲਾਂ ਦਾ ਧਿਆਨ ਛੱਡ ਕੇ ਥੋੜ੍ਹਾ ਜਿਹਾ ਇੱਧਰ ਧਿਆਨ ਦੇਣ। ਤੇ ਪਿੰਡਾਂ ਦੇ ਵਿੱਚ ਵੀ ਬਹੁਤ ਬੁਰਾ ਹਾਲ ਹੈ, ਤੇ ਆ ਇੱਥੇ ਤੁਸੀਂ ਪੁਲ ਦਾ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਮਤਲਬ ਟੁੱਟਿਆ ਹੋਇਆ ਹੈ। ਕੋਈ ਵੀ ਨੁਕਸਾਨ ਹੋ ਗਿਆ ਤਾਂ ਕੋਈ ਜ਼ਿੰਮੇਵਾਰ ਹੈ ਕੋਈ ਇਸ ਚੀਜ਼ ਦਾ? ਮੈਂ ਤਾਂ ਇਸ ਚੀਜ਼ ਕਹਿੰਦਾ ਹਾਂ ਕਿ ਆਪ ਸਰਕਾਰ ਇਸ ਚੀਜ਼ ਦੀ ਜ਼ਿੰਮੇਵਾਰ ਹੋਵੇਗੀ।
ਅੱਗੇ ਜਿਵੇਂ 2024 ਦੀਆਂ ਚੋਣਾਂ ਵੀ ਆ ਰਹੀਆਂ, ਉਸ ਤੋਂ ਪਹਿਲਾਂ ਕੀ ਅਲਟੀਮੇਟਮ ਦੇਣਾ ਚਾਹੋਗੇ ਤੁਸੀਂ ਸਰਕਾਰ ਨੂੰ?
ਮੈਂ ਸਰਕਾਰ ਨੂੰ, ਚੋਣਾਂ ਤਾਂ ਚਲੋ ਬਾਅਦ ਦੀ ਗੱਲ ਹੈ, ਪਹਿਲਾਂ ਮੈਂ ਇਹੀ ਕਹਿੰਦਾ ਵੀ ਪਿੰਡਾਂ ਦੇ ਵਿੱਚ, ਜਿਹੜੇ ਸ਼ਹਿਰਾਂ ਦੇ ਵਿੱਚ ਬੁਰੇ ਹਾਲ ਹੋਏ ਹੋਏ ਆ, ਜਿਵੇਂ ਕਿ ਆਪਣਾ ਇੱਥੇ ਖਾਨਪੁਰ, ਆਪਾਂ ਜਦੋਂ ਖਰੜ ਨੂੰ ਜਾਂਦੇ ਆ, ਖਾਨਪੁਰ ਪਿੰਡ ਆਉਂਦਾ ਹੈ, ਉੱਥੇ ਦੋਨਾਂ ਸਾਈਡ ਪਾਣੀ ਬਹੁਤ ਖੜ੍ਹਦਾ ਹੈ, ਚਾਹੇ ਬਰਸਾਤ ਹੋਵੇ ਚਾਹੇ ਨਾ ਹੋਵੇ, ਉੱਥੇ ਬਹੁਤ ਮਤਲਬ ਪਾਣੀ ਬਹੁਤ ਜ਼ਿਆਦਾ ਖੜ੍ਹਦਾ ਹੈ। ਆਉਂਦੇ ਜਾਂਦੇ ਲੋਕਾਂ ਦੇ ਮਤਲਬ ਬਹੁਤ ਨੁਕਸਾਨ ਵੀ ਹੁੰਦਾ, ਕੋਈ ਕਿਤੇ ਰਿਸ਼ਤੇਦਾਰੀ ਜਾਂ ਕੋਈ ਡਿਊਟੀ ਵਗੈਰਾ ਜਾ ਰਿਹਾ, ਕਿਤੇ ਵੀ ਜਾ ਰਿਹਾ ਹੈ, ਉਹ ਪਾਣੀ ਦੇ ਵਿੱਚੋਂ ਲੰਘ ਕੇ ਜਾ ਰਹੇ ਆ। ਤਾਂ ਇਹ ਜਿਹੜੀ ਗਗਨ ਮੋਹਲਮਾਨ ਹੈ, ਇਹਨਾਂ ਨੂੰ ਹਲਕੇ ਦੀ ਜ਼ਿੰਮੇਵਾਰੀ ਤਾਂ ਪਹਿਲਾਂ ਨਿਭਾਉਣਾ, ਪੂਰੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਇਹ ਪਹਿਲਾਂ ਆਪਣੇ ਘਰ ਸੁਧਾਰਨ। ਮੈਂ ਸਹੀ ਗੱਲ ਦੱਸਾਂ ਤੁਹਾਨੂੰ, ਪਹਿਲਾਂ ਆਪਣੇ ਮਤਲਬ ਹਲਕੇ ਨੂੰ ਸੁਧਾਰਨ, ਤਾਂ ਅੱਗੇ ਪੰਜਾਬ ਨੂੰ ਦੇਖ ਸਕਦੇ। ਜਿਹੜੇ ਹਲਕਾ ਨਹੀਂ ਦੇਖ ਸਕਦੇ, ਉਹ ਪੰਜਾਬ ਕਿੱਥੇ ਦੇਖ ਲੈਣਗੇ?